ਮਲਾਈਦਾਰ ਸਾਗ ਬਣ ਕੇ ਬਿਲਕੁਲ ਆਪਣਾ ਤਿਆਰ ਹੈ ਜੀ। ਤੇ ਦੇਖੋ ਇਹ ਕਿੰਨਾ ਵਧੀਆ ਸਾਗ ਬਣ ਕੇ ਤਿਆਰ ਹੋਇਆ। ਤੇ ਜੇਕਰ ਤੁਸੀਂ ਵੀ ਇਸ ਤਰੀਕੇ ਦਾ ਸਾਗ ਬਣਾਉਣਾਗਾ ਤਾਂ ਵੀਡੀਓ ਨੂੰ ਪੂਰਾ ਵੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਨਵੀਂ ਵੀਡੀਓ, ਜੋ ਕਿ ਹੈਗੀ ਸਾਗ ਬਣਾਉਣ ਦੀ। ਤੇ ਸਾਗ ਬਣਾਉਣ ਦਾ ਇਹ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਇਹ ਤਰੀਕਾ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਇਹ YouTube ਤੇ, ਤੇ ਆਪਾਂ ਪਹਿਲੀ ਵਾਰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਤਰੀਕਾ ਇਹ ਬਹੁਤ ਵਧੀਆ ਜੀ। ਜੇਕਰ ਇਹ ਤਰੀਕਾ ਤੁਸੀਂ ਸਾਗ ਬਣਾਉਣ ਦਾ ਵਰਤੋਂਗੇ ਤਾਂ ਤੁਹਾਡੇ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਤੇ ਸਾਗ ਬਣਾਉਣ ਦੇ ਆਪਾਂ ਕੁਝ ਕੁ ਸਟੈਪ ਦੱਸਣੇ ਆ ਜੀ, ਤੇ ਤਰੀਕੇ ਜਿਹੜੇ ਹੈਗੇ ਹੈਗੇ ਵੀ ਕਿਹੜਾ ਸਮਾਨ ਕਿਹੜੇ ਟਾਈਮ ਤੇ ਤੁਸੀਂ ਪਾਉਣਾ ਇਹਦੇ ਵਿੱਚ ਸਾਗ ਦੇ। ਤੇ ਇਹ ਜਦੋਂ ਆਪਾਂ ਤਰੀਕੇ ਇਹ ਵਰਤਾਂਗੇ ਤੇ ਫਿਰ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ, ਤੇ ਆਪਾਂ ਸਹੀ ਤਰੀਕੇ ਨਾਲ ਸਾਗ ਬਣਾਵਾਂਗੇ। ਤੇ ਸਾਗ ਦੀ ਰੈਸਪੀ ਆਪਾਂ ਹੁਣ ਸ਼ੁਰੂ ਕਰਨ ਲੱਗੇ, ਆਪਾਂ ਤੁਹਾਨੂੰ ਦੱਸਣ ਲੱਗੇ ਆਂਗੇ। ਤੇ ਇਹਦੇ ਲਈ ਜੀ ਆਪਾਂ ਲਿੱਤਾ ਇੱਕ ਕਿਲੋ ਸਾਗ ਲਿੱਤਾ ਗਾ, ਇੱਕ kg। ਤੇ ਸਾਗ ਨੂੰ ਆਪਾਂ ਚੰਗੀ ਤਰ੍ਹਾਂ ਗੰਦਲਾਂ ਇਹਦੀਆਂ ਛਿੱਲ ਲਈਆਂ ਜੀ। ਤੇ ਇਹ ਆਪਾਂ ਦੇਸੀ ਸਰ੍ਹੋਂ ਲੈਤੀ ਹੈ ਜੀ, ਤੇ ਛਿੱਲ ਕੇ ਇਹ ਚੰਗੀ ਤਰ੍ਹਾਂ ਤਿਆਰ ਕਰ ਲਈ, ਤੇ ਇਹਨੂੰ ਆਪਾਂ ਕਟਿੰਗ ਕਰਾਂਗੇ। ਤੇ ਇੱਧਰ ਆਪਾਂ ਲਿੱਤੇ ਜੀ ਪਾਈਆ ਮੇਥੀ ਲੈਤੀ ਹੈ ਜੀ। ਆਪਾਂ ਢਾਈ ਸੌ ਗ੍ਰਾਮ ਮੇਥੇ ਲੈਤੇ ਜੀ, ਇੱਕ ਗੁੱਟੀ ਹੈ ਵੈਸੇ ਇਹ। ਇਹ ਹੈਗਾ ਜੀ ਬਾਥੂ। ਬਾਥੂ ਵੀ ਆਪਾਂ ਢਾਈ ਸੌ ਗ੍ਰਾਮ ਦੇ ਕਰੀਬ ਲਿਆਂਦਾ ਗਾ ਇਹ ਤੋੜ ਕੇ, ਤਾਜ਼ਾ ਬਾਥੂ ਹੈਗਾ ਇਹ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਜੀ ਵੀ ਇੱਕ ਚੀਜ਼ ਆਪਾਂ ਇਹਦੇ ਵਿੱਚ ਐਡ ਨਹੀਂ ਕੀਤੀ ਜੋ ਮੇਨ ਚੀਜ਼ ਆ, ਤੇ ਉਹੀ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੇ ਤਰੀਕਾ। ਜੇ ਆਪਾਂ ਉਹ ਚੀਜ਼ ਇਹਦੇ ਵਿੱਚ ਪਾ ਦਿੰਨੇ ਆ ਤਾਂ ਫਿਰ ਇਹ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਇਹ ਸਾਗ ਖਾ ਕੇ। ਤੇ ਉਹ ਹੈਗੀ ਆ ਜੀ ਪਾਲਕ। ਪਾਲਕ ਮੇਨ ਚੀਜ਼ ਆ, ਉਹ ਆਪਾਂ ਪਾਉਣੀ ਨਹੀਂ ਹੈਗੀ ਇਹਦੇ ਵਿੱਚ ਬਿਲਕੁਲ ਵੀ। ਤੇ ਪਾਲਕ ਤੁਸੀਂ ਜੀ ਭੁਰਜੀ ਬਣਾ ਕੇ ਖਾ ਸਕਦੇ ਆ ਪਾਲਕ ਦੀ, ਪਾਲਕ ਪਨੀਰ ਬਣਾ ਸਕਦੇ ਆਂਗੇ, ਤੇ ਪਾਲਕ ਦੀ ਕੋਈ ਵੀ ਰੈਸਪੀ ਪਰੌਂਠੇ ਹੋਏ ਜਿਵੇਂ, ਤੇ ਇੱਦਾਂ ਬਣਾ ਕੇ ਖਾ ਸਕਦੇ ਆ, ਕਿਉਂਕਿ ਉਹ ਬਹੁਤ ਪਾਲਕ ਖਾਣੀ ਬਹੁਤ ਵਧੀਆ ਚੀਜ਼ ਹੈ ਜੀ। ਤੇ ਜਦੋਂ ਆਪਾਂ ਇਹ ਸਾਗ ਦੇ ਵਿੱਚ ਪਾ ਦਈਏ ਤਾਂ ਇਹ ਆਪਣੇ ਜੀ ਇਹ ਬਣਾ ਦਿੰਦੀ ਤੇਜ਼ਾਬ ਇਹ। ਤੇ ਇਹਦੇ ਕਾਰਨ ਹੀ ਆਪਾਂ ਇਹ ਪਹਿਲਾ ਸਟੈਪ ਤਾਂ ਇਹੀ ਹੈਗਾ, ਪਹਿਲੀ ਟ੍ਰਿਕ ਵੀ ਆਪਾਂ ਇਹਦੇ ਵਿੱਚ ਪਾਲਕ ਨਹੀਂ ਪਾਵਾਂਗੇ ਬਿਲਕੁਲ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ, ਤੇ ਹੋਰ ਵੀ ਤੁਹਾਨੂੰ ਕਈ ਚੀਜ਼ਾਂ ਦੱਸਾਂਗੇ ਆਪਾਂ ਵੀ ਕਿਹੜੀ ਚੀਜ਼ ਕਿਹੜੇ ਟਾਈਮ ਤੇ ਸਾਗ ਦੇ ਵਿੱਚ ਪਾਉਣੀ ਆ, ਤੇ ਜਿਹਦੇ ਕਾਰਨ ਤੇਜ਼ਾਬ ਨਾ ਬਣੇ।
ਦੀ ਆਪਾਂ ਨੂੰ ਕੋਈ ਕਮੀ ਨਹੀਂ ਹੈਗੀ ਜੀ, ਪਾਲਕ ਆਪਣੇ ਬਹੁਤ ਲੱਗੀ ਹੋਈ ਆ, ਆਪਾਂ ਘਰੇ ਸਬਜ਼ੀਆਂ ਬੀਜੀਆਂ ਹੋਈਆਂ ਇੱਥੇ, ਤੇ ਬਹੁਤ ਵੱਡੇ ਵੱਡੇ ਪੱਤਿਆਂ ਵਾਲੀ ਪਾਲਕ ਆਪਣੇ, ਤੇ ਕਾਫੀ ਜ਼ਿਆਦਾ ਲਾਈ ਹੋਈ ਆਪਾਂ ਨੇ ਪਾਲਕ ਵੀ, ਕਿਉਂਕਿ ਮੈਂ ਭੁਰਜੀ ਵਗੈਰਾ ਬਣਾਉਂਦੀ ਰਹਿੰਦੀ ਹਾਂ ਇਹਦੀ। ਇਹ ਆਪਾਂ ਘਰੇ ਹੀ ਲਾਈ ਹੋਈ ਹੈ ਜੀ ਪਾਲਕ, ਤੇ ਆਪਾਂ ਸਿਰਫ ਸਾਗ ਦੇ ਵਿੱਚ ਨਹੀਂ ਇਹਨੂੰ ਪਾ ਰਹੇ, ਤੇ ਆਪਾਂ ਘਰੇ ਹੀ ਸਾਰੀਆਂ ਸਬਜ਼ੀਆਂ ਲਗਾਈਆਂ ਹੋਈਆਂ ਗਾ।
ਇੱਧਰ ਆਪਾਂ ਪਾਣੀ ਗਰਮ ਧਰ ਲਿਆ ਸੀਗਾ ਜੀ, ਪਾਣੀ ਗਰਮ ਹੋ ਗਿਆ ਆਪਣਾ। ਤੇ ਇੱਕ ਲੀਟਰ ਤੋਂ ਆਪਾਂ ਥੋੜਾ ਜਿਹਾ ਘੱਟ ਪਾਣੀ ਲਿੱਤਾ ਇਹ। ਤੇ ਸਾਗ ਇੱਧਰ ਆਪਾਂ ਧੋ ਕੇ ਚੰਗੀ ਤਰ੍ਹਾਂ ਸਵਾਰ ਕੇ ਰੱਖ ਲਿਆ ਜੀ। ਤੇ ਸਾਗ ਨੂੰ ਹੁਣ ਆਪਾਂ ਸਾਰਾ ਇਹਦੇ ਵਿੱਚ ਪਾਵਾਂਗੇ ਥੋੜਾ ਥੋੜਾ ਕਰਕੇ ਪਤੀਲੀ 'ਚ। ਤੇ ਜੇਕਰ ਤੁਹਾਡੇ ਕੋਲੇ ਤੌੜੀ ਹੈਗੀ ਜੀ ਮਿੱਟੀ ਦੀ ਤਾਂ ਬਹੁਤ ਵਧੀਆ ਗੱਲ ਹੈਗੀ ਹੈਗੀ, ਤੌੜੀ 'ਚ ਜ਼ਿਆਦਾ ਵਧੀਆ ਬਣਦਾ ਗਾ ਟੇਸਟੀ ਸਾਗ। ਤੇ ਮੇਰੇ ਕੋਲ ਇਹੀ ਸੀਗਾ, ਤੌੜੀ ਹੈ ਨਹੀਂ ਸੀਗੀ, ਤਾਂ ਕਰਕੇ ਮੈਂ ਇਹ 'ਚ ਹੀ ਬਣਾ ਰਹੀ ਹੈਗੀ। ਤੇ ਹੁਣ ਆਪਾਂ ਸਾਰਾ ਸਾਗ ਇਹਦੇ ਵਿੱਚ ਪਾ ਦਾਂਗੇ ਜੀ।
ਲੋ ਜੀ, ਇੱਥੇ ਆਪਾਂ ਸਾਰਾ ਸਾਗ ਧੋ ਕੇ ਪਾ ਲਿਆ ਚੰਗੀ ਤਰ੍ਹਾਂ, ਤੇ ਇਹ ਥੋੜਾ ਜਿਹਾ ਹੇਠਾਂ ਬੈਠ ਗਿਆ ਸਾਗ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹ 'ਚ ਆਪਾਂ ਨਮਕ ਪਾ ਲੈਣਾ ਜੀ ਦੋ ਚਮਚ, ਬਾਕੀ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਲੈਣਾ ਨਮਕ ਮਿਰਚ। ਦੋ ਚਮਚ ਆਪਾਂ ਨਮਕ ਦੇ ਪਾਤੇ ਜੀ ਇਹ 'ਚ। ਤੇ ਹੁਣ ਆਪਾਂ ਦੂਜੀ ਟ੍ਰਿਕ ਤੁਹਾਨੂੰ ਦੱਸਣ ਲੱਗੇ ਆ, ਜਿਹੜੀ ਆਪਣੀ ਹੈਗੀ ਹੈ ਜੀ ਟ੍ਰਿਕ ਇਹ। ਤੇ ਇਹ 'ਚ ਆਪਾਂ ਪਾਵਾਂਗੇ ਜੀ ਅੱਧਾ ਚਮਚਾ ਹਲਦੀ ਦਾ, ਅੱਧਾ ਚਮਚਾ ਹਲਦੀ ਦਾ ਪਾ ਦੇਣਾ ਤੁਸੀਂ ਨਾਲ। ਤੇ ਹੁਣ ਜੇਕਰ ਤੁਸੀਂ ਸਾਗ ਵੱਧ ਬਣਾਇਆ ਜੀ ਤਾਂ ਤੁਸੀਂ ਇੱਕ ਮੂਲੀ ਪਾ ਦੇਣੀ ਹੈ, ਤੇ ਮੈਂ ਸਾਗ ਥੋੜਾ ਹੀ ਧਰਿਆ ਗਾ ਤਾਂ ਮੈਂ ਇਹ 'ਚ ਅੱਧੀ ਮੂਲੀ ਪਾਉਂਗੀ। ਲਓ ਜੀ, ਤੇ ਹੁਣ ਆਪਾਂ ਇਹ ਮੂਲੀ ਅੱਧੀ ਛਿੱਲ ਲਈ, ਤੇ ਜੇਕਰ ਤੁਸੀਂ ਸਿੱਧੀ ਪਾ ਦੋਗੇ ਤਾਂ ਵੀ ਰਿੱਝ ਜਾਣੀ ਹੈ ਵਿੱਚ ਇਹ, ਤੇ ਨਹੀਂ ਤੁਸੀਂ ਇੱਕ ਦੋ ਫਾੜਾਂ ਕਰਕੇ ਇਸ ਤਰੀਕੇ ਨਾਲ ਪਾ ਲੈਣਾ। ਤੇ ਹੁਣ ਆਪਾਂ ਇਹਨੂੰ ਮੱਧਣੀ ਨਾਲ ਹੁਣ ਇਹਨੂੰ ਹਿਲਾ ਦਾਂਗੇ ਆਪਾਂ ਇਸ ਤਰੀਕੇ ਨਾਲ, ਤੇ ਆਪਣੇ ਆਪ ਹੀ ਰਿੱਝ ਜੂਗੀ ਇਹ ਮੂਲੀ ਵਿੱਚ ਇਹ। ਤੇ ਦੋ ਤਰੀਕੇ ਆਪਾਂ ਤੁਹਾਨੂੰ ਦੱਸਦੇ ਜੀ ਜਿਹੜੀਆਂ ਖਾਸ ਟ੍ਰਿਕ ਹੈ ਇਹ। ਤੇ ਹੁਣ ਇਹ ਆਪਾਂ ਇਹ ਸਾਗ ਬਣਾਉਣ ਤੋਂ ਲੈ ਕੇ ਤੜਕਾ ਲਾਉਣ ਤੱਕ ਆਪਾਂ ਤੁਹਾਨੂੰ ਦੱਸਾਂਗੇ, ਕੁਝ ਕੁ ਹੋਰ ਵੀ ਹੈਗੀਆਂ ਹਜੇ ਖਾਸ ਟ੍ਰਿਕ। ਤੇ ਆਪਾਂ ਜੀ ਇਹ ਮਕਾਨ ਕਿਰਾਏ ਤੇ ਲਿੱਤਾ ਹੋਇਆਗਾ, ਤੇ ਇਹ ਮਕਾਨ ਹੈਗਾ ਜੀ ਵਿਕਾਊ, ਤੇ ਇਸ ਕਰਕੇ ਆਪਾਂ ਇਹਨੂੰ ਸਵਾਰ ਨਹੀਂ ਰਹੇ ਹੈਗੇ, ਨਹੀਂ ਤਾਂ ਪੱਕਾ ਚੁੱਲ੍ਹਾ ਬਣਾ ਲਈਏ ਆਪਾਂ। ਐ ਨਹੀਂ ਪਤਾ ਕਿਹੜੇ ਵੇਲੇ ਵਿਕ ਜੇ। ਤੇ ਇਧਰ ਇਹ ਚੁੱਲ੍ਹਾ ਹੈਗਾ ਜੀ, ਦਿਖਾ ਦਿਓ ਚੰਗੀ ਤਰ੍ਹਾਂ। ਤੇ ਮੈਂ ਇਹ ਤਾਂ ਕਰਕੇ ਦੱਸਿਆਗਾ, ਕਈ ਭੈਣ ਭਰਾ ਕੋਲ ਕਮੈਂਟ ਕਰਨਗੇ ਫਿਰ ਵੀ ਚੁੱਲ੍ਹਾ ਇਹ ਇਸ ਤਰੀਕੇ ਨਾਲ ਰੱਖ ਸਾਡੇ ਇੱਟਾਂ ਦਾ, ਵੀ ਚੁੱਲ੍ਹਾ ਨਹੀਂ ਬਣਾ ਸਕਦੇ ਤੁਸੀਂ। ਹਾਂ, ਤਾਂ ਕਰਕੇ ਮੈਂ ਪਹਿਲੀ ਦੱਸਤਾ ਵੀ ਅਸੀਂ ਕਿਰਾਏ ਤੇ ਰਹਿ ਰਹੇ ਹਾਂ, ਤੇ ਮਕਾਨ ਦਾ ਇਹ ਨਹੀਂ ਪਤਾ ਕਿਹੜੇ ਵੇਲੇ ਵਿਕ ਜੇ ਜੀ, ਵਿਕਾਊ ਕਰਿਆ ਹੋਇਆ ਮਕਾਨ ਇਹ।
ਲੋ ਜੀ, ਹੁਣ ਆਪਾਂ ਇਹ ਸਾਗ ਵਾਸਤੇ ਲੈ ਲਈਆਂ ਅੱਠ ਤੋਂ ਦਸ ਕਲੀਆਂ ਇਹ ਦਸ ਹੈਗੀਆਂ ਜੀ ਲਸਣ ਦੀਆਂ, ਤੇ ਇਹ ਹੈਗੀਆਂ ਦਸ ਬਾਰਾਂ ਮਿਰਚਾਂ ਗੀਆਂ ਜੀ। ਤੇ ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਆ, ਆਪਾਂ ਇੰਨਾ ਇਹ ਸਮਾਨ ਪਾਵਾਂਗੇ। ਤੇ ਇਹ ਤੁਸੀਂ ਇਹਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਜੀ ਚੌਪਰ 'ਚ ਇਸ ਤਰ੍ਹਾਂ, ਤੇ ਨਹੀਂ ਤੁਸੀਂ ਮਿਕਸੀ ਵਗੈਰਾ 'ਚ ਵੀ ਗ੍ਰਾਈਂਡ ਕਰਕੇ ਪਾ ਸਕਦੇ ਆ ਜਾਂ ਕੁੰਡੇ ਛੋਟੇ 'ਚ।
ਤੇ ਲੋ ਜੀ, ਆਪਾਂ ਗ੍ਰਾਈਂਡ ਕਰ ਲਏ ਇਹ ਲਸਣ ਤੇ ਮਿਰਚਾਂ, ਤੇ ਇੱਧਰ ਆਪਣਾ ਸਾਗ ਪੱਕ ਰਿਹਾਗਾ, ਤੇ ਇਹ ਚ ਆਪਾਂ ਨਾਲ ਦੀ ਨਾਲ ਹੁਣ ਪਾ ਦਾਂਗੇ। ਤੇ ਸਾਗ ਆਪਣਾ ਵਧੀਆ ਘੁਲ ਰਿਹਾਗਾ ਨਾਲ ਦੀ ਨਾਲ ਹੀ, ਦੇਖੋ। ਉਹ ਜੀ ਇੱਥੇ ਸਾਗ ਰਿੱਝਦੇ ਨੂੰ ਆਪਣੇ ਚਾਰ ਘੰਟੇ ਹੋ ਗਏ ਜੀ, ਤੇ ਆਪਾਂ ਬਿਲਕੁਲ ਘੱਟ ਅੱਗ ਤੇ ਸਾਗ ਨੂੰ ਰਿਝਾਇਆ ਹੈਗਾ, ਤੇ ਬਹੁਤ ਵਧੀਆ ਸਾਗ ਹੁਣ ਇਹ ਰਿੱਝ ਕੇ ਤਿਆਰ ਹੋ ਗਿਆ ਜੀ। ਸਾਗ ਹੁਣ ਬਿਲਕੁਲ ਪੱਕ ਗਿਆ ਆਪਣਾ, ਬਹੁਤ ਵਧੀਆ, ਤੇ ਬਹੁਤ ਵਧੀਆ ਸਮੈਲ ਆ ਰਹੀ ਹੈ ਇਹਦੀ। ਤੇ ਹੁਣ ਆਪਾਂ ਇਹ ਜੀ ਤੀਜੀ ਟ੍ਰਿਕ ਆਪਣੀ ਇਹ ਹੈਗੀ, ਤੇ ਇਹ ਆਪਾਂ ਲੈ ਲਿਆ ਮੱਕੀ ਦਾ ਆਟਾ, ਤੇ ਮੱਕੀ ਦੇ ਆਟੇ ਦਾ ਆਲਣ ਪਾਵਾਂਗੇ ਇਹਦੇ ਵਿੱਚ ਤੇ ਘੋਟਾਂਗੇ ਹੁਣ ਸਾਗ ਨੂੰ। ਤੇ ਇਹ ਟ੍ਰਿਕ ਆਪਾਂ ਤਾਂ ਕਹਿੰਦੇ ਆ ਜੀ ਕਿਉਂਕਿ ਆਪਾਂ ਇਹਨੂੰ ਭੁੰਨਿਆ ਹੋਇਆ ਗਾ ਆਟੇ ਨੂੰ, ਆਪਾਂ ਬਿਨਾਂ ਤੇਲ ਤੂਲ ਤੋਂ, ਤੇ ਇਹਨੂੰ ਸੁੱਕੀ ਫਰਾਈ ਦੇ ਵਿੱਚ ਪਾ ਕੇ ਤੇ ਥੋੜਾ ਜਿਹਾ ਭੁੰਨ ਲੈਣਾ ਇਹਨੂੰ ਆਟੇ ਨੂੰ ਤੁਸੀਂ, ਤੇ ਫੇਰ ਇਹਨੂੰ ਆਲਣ ਨੂੰ ਪਾਉਣਾਗਾ, ਘੋਟਣਾਗਾ ਸਾਗ ਇਹਦੇ ਨਾਲ। ਤੇ ਬਹੁਤ ਵਧੀਆ ਸਾਗ ਰਹਿੰਦਾ ਇਹਦੇ ਨਾਲ, ਜਿੰਨੇ ਦਿਨ ਮਰਜ਼ੀ ਤੁਸੀਂ ਰੱਖ ਲਓ ਸਾਗ ਨੂੰ, ਤੇ ਵਧੀਆ ਰਹਿੰਦਾ ਗਾ ਇਹਦੇ ਨਾਲ ਜੀ। ਤੇ ਹੁਣ ਆਪਾਂ ਸਾਗ ਘੋਟਣ ਲੱਗੇ ਆਂਗੇ। ਤੇ ਇੱਧਰ ਮੈਂ ਧਨੀਆ ਧੋ ਕੇ ਰੱਖ ਲਿਆ ਜੀ। ਥੋੜਾ ਥੋੜਾ ਆਟਾ ਪਾ ਕੇ ਆਪਾਂ ਚੰਗੀ ਤਰ੍ਹਾਂ ਸਾਗ ਨੂੰ ਘੋਟ ਲੈਣਾ ਜੀ, ਜਿਹੜੀਆਂ ਇਹਦੀਆਂ ਗੰਢਾਂ ਨਾ ਰਹਿਣ ਆਟੇ ਦੀਆਂ ਵਿੱਚ। ਤੇ ਇੱਥੇ ਆਪਾਂ ਇਹਨੂੰ ਗ੍ਰਾਈਂਡਰ ਨਾਲ ਨਹੀਂ ਘੋਟਦੇ ਹੈਗੇ ਜੀ, ਮੱਧਣੀ ਲਈ ਹੋਈ ਆਪਾਂ ਨੇ, ਤੇ ਮੱਧਣੀ ਨਾਲ ਹੀ ਘੋਟਾਂਗੇ। ਸਾਗ ਆਪਾਂ ਨੇ ਘੋਟ ਲਿਆ ਜੀ ਹੁਣ ਇਹ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ। ਗਰਮ ਕਰਿਆ ਹੋਇਆ ਪਾਣੀ ਹੈ ਜੀ ਇਹ, ਤੇ ਇਹਦੇ ਧਨੀਆ ਪਾ ਦੇਣਾ ਹੁਣ ਆਪਾਂ ਨੇ, ਤੇ ਧਨੀਆ ਪਾ ਕੇ ਫਿਰ ਰਝਾ ਦਾਂਗੇ ਇਹਨੂੰ ਦਸ ਮਿੰਟ ਜੀ। ਤੇ ਪਾਣੀ ਆਪਾਂ ਪਹਿਲਾਂ ਵੀ ਵਿੱਚ ਵਿੱਚ ਦੀ ਪਾਉਂਦੇ ਰਹੇ ਜੀ, ਥੋੜਾ ਥੋੜਾ ਪਾਣੀ ਗਰਮ ਕਰਕੇ। ਤੇ ਪਾਣੀ ਤੁਸੀਂ ਜਦੋਂ ਵੀ ਪਾਉਣਾ ਇਹਦੇ ਵਿੱਚ ਸਾਗ 'ਚ ਗਰਮ ਕਰਕੇ ਪਾਉਣਾ ਜੀ। ਹੁਣ ਆਪਾਂ ਲੱਗੇ ਜੀ ਸਾਗ ਨੂੰ ਤੜਕਾ ਲਾਉਣ। ਤੇ ਸਾਗ ਨੂੰ ਤੜਕਾ ਲਾਉਣ ਲਈ ਆਪਾਂ ਨੇ ਇਹ ਸਮਾਨ ਕੱਟ ਲਿਆ। ਦੋ ਪਿਆਜ਼ ਲਿੱਤੇ ਆਪਾਂ ਨੇ, ਤੇ ਇਹ ਥੋੜੀ ਜਿਹੀ ਲਸਣ ਲਿੱਤੀ ਆਪਾਂ ਬਰੀਕ ਕੱਟ ਲਈ ਜੀ। ਤਿੰਨ ਹਰੀਆਂ ਮਿਰਚਾਂ ਲਿੱਤੀਆਂ ਆਪਾਂ ਨੇ, ਤੇ ਦੋ ਟਮਾਟਰ ਲਿੱਤੇ ਆ, ਤੇ ਉਹ ਅਦਰਕ ਲਿੱਤਾ ਜੀ, ਤਿੰਨ ਤੋਂ ਚਾਰ ਇੰਚ ਟੁਕੜਾ ਉਹ ਅਦਰਕ ਦਾ ਬਰੀਕ ਕੱਟ ਲਿਆ ਆਪਾਂ ਨੇ। ਤੇ ਚੌਥੀ ਟ੍ਰਿਕ ਇਹੀ ਸੀ ਜੀ ਅਦਰਕ ਵਾਲੀ, ਕਿਉਂਕਿ ਇਹ ਜੇ ਅਦਰਕ ਸਾਗ ਦੇ ਰਿੱਝਦੇ ਦੇ ਵਿੱਚ ਪਾ ਦਈਏ ਜੀ ਤਾਂ ਇਹ ਵੀ ਤੇਜ਼ਾਬ ਬਣਾਉਂਦਾ ਗਾ। ਇਸ ਲਈ ਆਪਾਂ ਕਦੇ ਵੀ ਇਹ ਗਲਤੀ ਨਹੀਂ ਕਰਨੀ, ਸਾਗ ਰਿੱਝਦੇ ਦੇ ਵਿੱਚ ਅਦਰਕ ਨਹੀਂ ਪਾਉਣਾ ਜੀ। ਤੇ ਹੁਣ ਸਾਗ ਨੂੰ ਤੜਕਾ ਲਾਉਣ ਤੇ ਆਪਾਂ ਫਰਾਈ ਗਰਮ ਕਰ ਲਈ, ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਤੇਲ ਜਿੰਨਾ ਕੁ ਪਾਉਣਾ ਤੁਸੀਂ ਤੜਕਾ ਲਾਉਣ ਲਈ। ਇਹ ਆਪਾਂ ਨੇ ਲੈ ਲਿਆ, ਤਿੰਨ ਕੁ ਚਮਚ ਹੈਗੇ ਆ ਇਹ ਤੇਲ ਦੇ, ਕਿਉਂਕਿ ਮੈਂ ਥੋੜਾ ਜਿਹਾ ਵੱਧ ਸਾਗ ਤੜਕਣਾਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਸਣ, ਲਸਣ ਤੇ ਅਦਰਕ। ਤੇਲ ਆਪਣਾ ਗਰਮ ਹੋ ਗਿਆ ਸੀਗਾ।
ਅਦਰਕ ਆਪਾਂ ਹਿਲਾ ਦਾਂਗੇ ਜੀ, ਇਹਨਾਂ ਨੂੰ ਥੋੜਾ ਜਿਹਾ ਭੁੰਨ ਲਾਂਗੇ। ਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਪਾ ਦੇਣੀਆਂ ਜੀ। ਹਰੀਆਂ ਮਿਰਚਾਂ ਆਪਾਂ ਇਸ ਤਰੀਕੇ ਨਾਲ ਪਾਣੀਆਂ ਜੀ, ਕੱਟ ਲਾ ਕੇ, ਸਿਰਫ ਇੱਕ ਇੱਕ ਕੱਟ ਲਗਾਇਆ ਹੈਗਾ ਹਰੀਆਂ ਮਿਰਚਾਂ 'ਚ। ਤੇ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਪਿਆਜ਼। ਪਿਆਜ਼ ਇੱਥੇ ਆਪਣੇ ਭੁੱਜ ਗਏ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਜੀ ਨਮਕ। ਨਮਕ ਆਪਾਂ ਪਹਿਲਾਂ ਵੀ ਪਾਇਆਗਾ ਤੇ ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਜੀ, ਸਾਗ ਰਿੱਝਦੇ 'ਚ ਵੀ ਆਪਾਂ ਨੇ ਪਾਇਆ ਨਮਕ। ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਜੀ ਤੇ ਟਮਾਟਰ ਵਗੈਰਾ। ਤੇ ਹੁਣ ਆਪਾਂ ਇਹਦੇ ਵਿੱਚ ਸਾਗ ਐਡ ਕਰ ਦਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਤੁਸੀਂ ਦੋ ਤਿੰਨ ਮਿੰਟ ਪਕਾ ਲੈਣਾ ਜੀ, ਤਾਂ ਕਿ ਇਹ ਚੰਗੀ ਤਰ੍ਹਾਂ ਟੇਸਟ ਇਹਦਾ ਤੜਕੇ ਦਾ ਇਹਦੇ ਵਿੱਚ ਆ ਜਾਏ ਜੀ, ਸਾਗ ਦੇ ਮਿਕਸ ਹੋ ਕੇ। ਗਰਮ ਸਾਗ ਆਪਣਾ ਬਣ ਕੇ ਤਿਆਰ ਹੈ ਜੀ, ਬਿਲਕੁਲ ਪਰਫੈਕਟ ਸਾਗ। ਤੇ ਉੱਤੋਂ ਦੀ ਆਪਾਂ ਨੇ ਪਾ ਦੇਣਾ ਦੇਸੀ ਘੀ। ਤੇ ਜੇਕਰ ਤੁਹਾਡੇ ਕੋਲ ਮੱਖਣੀ ਹੈਗੀ ਤਾਂ ਤੁਸੀਂ ਮੱਖਣੀ ਪਾ ਦੇਣੀ ਜੀ ਇਹਦੇ ਉੱਪਰ। ਉਮੀਦ ਆ ਕਿ ਤੁਹਾਨੂੰ ਵੀ ਇਹ ਤਰੀਕਾ ਪਸੰਦ ਆਇਆ ਹੋਊਗਾ ਜੀ ਸਾਗ ਬਣਾਉਣ ਦਾ। ਤੇ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ, ਇਸ ਤਰੀਕੇ ਨਾਲ ਸਾਗ ਬਣਾ ਕੇ ਖਾਇਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ।